ਇੱਕ ਜੂਨ ਨੂੰ ਪਾਈਆਂ ਜਾਣ ਵਾਲੀਆਂ ਵੋਟਾਂ ਦੇ ਸੰਬੰਧ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਉਹ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨ। ਇਸੇ ਤਹਿਤ ਹੀ ਕੰਪਨੀ ਬਾਗ ਵਿਖੇ ਮਿਊਜ਼ੀਕਲ ਵੋਟ ਅਵੇਅਰਨੈਸ ਦਾ ਪ੍ਰੋਗਰਾਮ ਕੀਤਾ ਗਿਆ ਅਤੇ ਲੋਕਾਂ ਨੂੰ ਮਿਊਜ਼ੀਕਲ ਗੀਤਾਂ ਦੇ ਰਾਹੀਂ ਲੋਕਾਂ ਨੂੰ ਵੋਟ ਦੇ ਅਧਿਕਾਰ ਲਈ ਵੀ ਜਾਗਰੂਕ ਕੀਤਾ ਗਿਆ। ਇਸ ਮੌਕੇ ਸਹਾਇਕ ਕਮਿਸ਼ਨਰ ਸ਼੍ਰੀਮਤੀ ਸੋਨਮ ਨੇ ਆਖਿਆ ਕਿ ਇਸ ਵਾਰ ਸੱਤਰ ਤੋਂ ਪਾਰ ਤਾਂ ਹੀ ਹੋਵੇਗਾ, ਜੇਕਰ ਹਰ ਵੋਟਰ ਆਪਣੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰੇਗਾ।
ਜਿਵੇਂ ਤੁਹਾਨੂੰ ਪਤਾ ਹੈ ਕਿ ਵੋਟਾਂ ਪੈ ਰਹੀਆਂ ਨੇ, ਅਸੀਂ ਚਾਹੁੰਦੇ ਹਾਂ ਕਿ ਇਸ ਵਾਰੀ ਜਿਵੇਂ ਕਿ ਆਪਣਾ ਮੋਟਿਵ ਹੈ ਕਿ ਇਸ ਵਾਰ ਸੱਤਰ ਪਾਰ ਹੋਵੇ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਆ ਕੇ ਮੋਟੀਵੇਟ ਹੋਣ ਕੇ ਵੋਟਾਂ ਪਾਉਣ। ਇਹਦੇ ਲਈ ਬਹੁਤ ਸਾਰੀਆਂ ਸਵੀਪ ਸਵੀਪ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ ਨੇ। ਉਸੇ ਤਹਿਤ ਇੱਥੇ ਵੀ ਅਸੀਂ ਐਕਟੀਵਿਟੀ ਕਰਵਾ ਰਹੇ ਹਾਂ ਤੇ we just want to request the entire Amritsar ਕਿ ਤੁਸੀਂ ਆਓ, ਵੋਟਾਂ ਪਾਓ। ਬਹੁਤ ਸਾਰੇ ਇਨੋਵੇਟਿਵ ਅਸੀਂ ਮੈਥਡ ਅਪਣਾ ਰਹੇ ਹਾਂ, ਜਿਵੇਂ ਬਹੁਤ ਸਾਰੇ ਪਿੰਕ ਬੂਥ ਬਣ ਰਹੇ ਨੇ, ਪੀਡਬਲਯੂਡੀ ਸਪੈਸ਼ਲ ਬੂਥ ਬਣ ਰਹੇ ਨੇ, ਮਾਡਲ ਬੂਥ ਬਣਾਏ ਜਾ ਰਹੇ ਨੇ। ਇਹ ਸਭ ਦਾ ਮਤਲਬ, ਮੇਨ ਮਕਸਦ ਇਹੀ ਹੈ ਕਿ ਆਪਾਂ ਡੈਮੋਕ੍ਰੇਸੀ ਨੂੰ ਅੱਗੇ ਲੈ ਕੇ ਜਾਈਏ, ਤਾਂ ਕਿ ਉਹ ਆਪਾਂ ਡੈਮੋਕ੍ਰੇਸੀ ਨੂੰ ਅੱਗੇ ਕਿਵੇਂ ਲੈ ਕੇ ਜਾ ਸਕਦੇ ਹਾਂ? ਅਗਰ ਆਪਾਂ ਵੋਟਾਂ ਪਾਵਾਂਗੇ, ਉਹ ਆਪਣਾ ਰਾਈਟ ਹੈ ਤੇ ਆਪਣਾ ਰਾਈਟ ਵੀ ਨਹੀਂ, ਰਿਸਪੌਂਸਿਬਿਲਿਟੀ ਵੀ ਹੈ। ਤਾਂ ਵੀ ਵੁੱਡ ਰਿਕੁਐਸਟ ਕਿ ਸਾਰੇ ਆਉਣ ਤੇ ਵੋਟਾਂ ਪਾਉਣ, ਤੇ ਉਹਦੇ ਤਹਿਤ ਹੀ ਅਸੀਂ ਇੱਥੇ ਵੀ ਪ੍ਰੋਗਰਾਮ ਕਰ ਰਹੇ ਹਾਂ। ਸਾਡੇ, ਸੌਰੀ, ਸਵੀਪ ਦੇ ਜਿਹੜੇ ਅਫਸਰ ਨੇ, ਉਹ ਇੱਥੇ ਅਹ, ਬਹੁਤ ਸਾਰੇ ਇਵੈਂਟਸ ਪਹਿਲਾਂ ਵੀ ਕਰਾ ਚੁੱਕੇ ਨੇ, ਇੱਥੇ ਦੁਬਾਰਾ ਕਰਵਾ ਰਹੇ ਨੇ। ਸੋ that's all. ਸਾਰੇ ਆਓ, ਵੋਟ ਪਾਓ, ਇੱਕ ਤਰੀਕ ਨੂੰ ਤੁਹਾਨੂੰ ਮਿਲਾਂਗੇ ਅਸੀਂ ਉੱਥੇ।